ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਹੈਗਾ ਜੀ ਬਲਦੇਵ ਸਿੰਘ, ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਨੇੜੇ ਭਦੌੜ, ਭਾਗੀ ਕੇ, ਸੈਦੋ, ਮੱਜੂ ਕੇ।
ਹੂੰ ਨੇੜੇ ਪਿੰਡ ਆਪਾਂ ਨੂੰ। ਓਕੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਛਿਆਸੀ ਗਿਆਰਾਂ ਜ਼ੀਰੋ ਚੁਰਾਸੀ ਜੀ।
ਕਿਹੜਾ ਸੂਆ ਸੂਈ ਹੈ ਵੈੜ?
ਇਹ ਦੂਜਾ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਮਹੀਨੇ ਤੋਂ ਥੋੜੇ ਦਿਨ ਘੱਟ ਆ ਜੀ।
ਓਕੇ, ਬੱਚਾ ਕੀ ਦਿੱਤਾ ਨੇ?
ਹਾਂਜੀ। ਵੱਛੀ ਹੈ ਜੀ ਆਹ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਬਹੁਤ ਸੋਹਣੀ ਹੈ ਜੀ।
ਕਿਆ ਬਾਤ ਆ ਬਾਈ।
ਹਾਂਜੀ।
ਤੇ ਕਿੰਨਾ ਕੁ ਦੁੱਧ ਬਾਈ ਚੋਣ ਵਾਲਾ ਹਾਜ਼ਰ?
ਦੁੱਧ ਇਹਦੇ ਥੱਲੇ ਜੀ ਸਹੀ ਬਾਈ ਲੀਟਰ ਦੁੱਧ ਹੈ ਜੀ।
ਬਾਈ ਲੀਟਰ, ਭਾਵੇਂ ਦੋ ਡੰਗ ਤਿੰਨ ਡੰਗ।
ਹਾਂਜੀ। ਦੋ ਡੰਗ ਭਾਵੇਂ ਕੋਈ ਪੰਜ ਡੰਗ ਚੋਲੇ, ਦੁੱਧ ਦੀ ਪੂਰੀ ਗਾਰੰਟੀ ਹੈ ਜੀ। ਬਾਕੀ ਇਹਦੀ ਫੈਟ ਪੰਜ ਸੱਤ ਆਉਂਦੀ ਹੈ ਜੀ।
ਓਕੇ ਬਾਈ, ਫੁੱਲ ਫੈਂਟ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਚਵਾਈ ਬਾਈ ਕਹਿੰਦਾ ਕੋਈ ਚੱਕਰ ਨਹੀਂ, ਚਾਹੇ ਕਰ ਲਿਓ। ਬਿਊਟੀ ਫੁੱਲ ਆ, ਕੱਦ ਫੁੱਲ ਆ, ਕਿਆ ਬਾਤ ਆ। ਚਵਾਈ ਕਿਵੇਂ ਆ ਭਰਾ?
ਚਵਾਈ ਜਮਾ ਇੱਕ ਨੰਬਰ ਹੈ ਜੀ, ਧਾਰ ਬਹੁਤ ਪੋਲੀ ਹੈ ਜੀ।
ਥਾਣ ਥੂਣੀ ਬੜਾ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਾਣ।
ਹਾਂਜੀ ਹਾਂਜੀ। ਬਾਕੀ ਕਲਰ ਐ ਕਾਲਾ ਕਾਲਾ ਜੀ, ਬਿਲਕੁਲ ਸ਼ਾਹ ਕਾਲਾ ਜੀ।
ਹੂੰ ਬਾਕੀ ਹਜੇ ਟਾਈਮ ਵੀ ਕੁਛ ਨਹੀਂ ਹੋਇਆ, ਤਕਰੀਬਨ ਦੋ ਕੁ ਦਾ ਟਾਈਮ ਹੋਊਗਾ।
ਹਾਂਜੀ
ਖੋਲ ਦੇ ਬਾਈ, ਤੋਰ ਦੇ। ਸ਼ਾਮ ਤੱਕ ਲੇਵਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਫੁੱਲ ਬਰੀਡ ਆ ਬਾਈ। ਬੱਚਾ ਵੀ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਬਾਹਲੀ ਬਰੀਕ ਆ ਵੈੜ ਹਨਾ।
ਹਾਂਜੀ ਹਾਂਜੀ।
ਹੂੰ ਦੁੱਧ ਵਾਲਾ ਪੀਸ ਆ।
ਦੁੱਧ ਬਹੁਤ ਵਧੀਆ। ਹਾਂਜੀ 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 ਹਾਂਜੀ।
ਬਾਕੀ ਦੁੱਧ ਹੁਣ ਬਾਈ ਨੇ ਬਹੁਤ ਚੰਗਾ ਹਾਜ਼ਰ ਦੱਸ। ਕੀ ਮੁੱਲ ਆ ਬਾਈ? ਜਾਇਜ਼ ਜਾਇਜ਼ ਹੀ ਹੋ।
ਇਹ ਫੋਨ ਤੇ ਦੱਸ ਦਿਆਂਗੇ ਜੀ। ਹਾਂਜੀ, ਜਾਇਜ਼ ਬਿਲਕੁਲ ਜੀ।
ਠੀਕ ਆ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਜਾਇਜ਼ ਮੁੱਲ ਹੋ, ਮੁੱਲ ਹੋਊਗਾ ਫੋਨ ਤੇ, ਖਿੱਚ ਕੇ ਮੁੱਲ ਰੱਖਾਂਗੇ।
ਹਾਂਜੀ।
ਲੇਵੇ ਦਾ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਦੋ ਵਜੇ ਦਾ ਟਾਈਮ ਆ, ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਨੇੜੇ ਤੋਂ ਚੈੱਕ ਕਰ ਲਓ ਲੇਵਾ, ਕਿਆ ਬਾਤ ਆ। ਥਾਣ ਥੂਣ ਬਹੁਤ ਚੰਗਾ, ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ ਬਾਈ।
ਬਾਕੀ ਚਾਰੂ ਬਹੁਤ ਵਧੀਆ ਜੀ ਇਹ।
ਓਕੇ ਬਾਈ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂਜੀ।
ਧੰਨਵਾਦ ਜੀ।